ਜਦੋਂ ਦਿੱਲੀ ਵਿੱਚ ਭਾਈ ਕਲਿਆਣਾ ਜੀ ਦੀ ਧਰਮਸ਼ਾਲਾ ਵਿੱਚ ਬਾਬਾ ਬੁੱਢਾ ਜੀ ਦੀ ਅੰਸ਼ ਬਾਬਾ ਗੁਰਦਿੱਤਾ ਜੀ ਨੇ ਦਿੱਲੀ ਅਤੇ ਪੰਜਾਬ ਤੋਂ ਗਏ ਸਿੱਖਾਂ ਨੂੰ ਇੱਕ ਗੁਪਤ ਮੀਟਿੰਗ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਤੋਂ ਇੱਕ ਰਾਤ ਪਹਿਲਾਂ ਬੁਲਾਇਆ। ਭਾਈ ਗੁਰਦਿੱਤਾ ਜੀ ਕਹਿਣ ਲੱਗੇ ਨੇ ਸਿੱਖਾਂ ਨੂੰ ਕਿ ਕੋਈ ਇਹੋ ਜਿਹਾ ਉਪਰਾਲਾ ਕਰੀਏ ਕਿ ਮਹਾਰਾਜ ਦਾ ਸਰੀਰ ਅਤੇ ਸੀਸ ਮੁਗਲ ਹਕੂਮਤ ਦੇ ਹੱਥ ਨਾ ਆਵੇ। ਬੈਠੇ ਸਿੱਖਾਂ ਵਿੱਚੋਂ ਭਾਈ ਲੱਖੀ ਸ਼ਾਹ ਵਣਜਾਰਾ ਉੱਠਿਆ, ਕਹਿਣ ਲੱਗਾ, ਮਹਾਰਾਜ, ਸਰੀਰ ਦੀ ਸੇਵਾ ਮੈਂ ਨਿਭਾਵਾਂਗਾ। ਰਾਤ ਬਤੀਤ ਕੀਤੀ ਏ, ਦਿਨ ਚੜ੍ਹਿਆ। ਭਾਈ ਸਤੀ ਦਾਸ ਜੀ ਨੂੰ ਮੁਗਲ ਹਕੂਮਤ ਨੇ ਚਾਂਦਨੀ ਚੌਕ ਵਿੱਚ ਆਰੇ ਨਾਲ ਚੀਰ ਦਿੱਤਾ। ਭਾਈ ਸਤੀ ਦਾਸ ਜੀ ਨੂੰ ਰੂੰ ਦੇ ਨਾਲ ਲਪੇਟ ਕੇ ਅੱਗ ਲਾ ਦਿੱਤੀ ਗਈ ਹੈ। ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲ ਦਿੱਤਾ ਗਿਆ। ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਵਾਸਤੇ ਮੁਗਲ ਹਕੂਮਤ ਨੇ ਇੱਕ ਥੜਾ ਤਿਆਰ ਕੀਤਾ। ਮਹਾਰਾਜ ਨੂੰ ਥੜੇ ਦੇ ਉੱਤੇ ਬਿਠਾਇਆ। ਕਾਜੀ ਨੇ ਅਨੇਕਾਂ ਪ੍ਰਕਾਰ ਦੇ ਲਾਲਚ ਦਿੱਤੇ ਨੇ, ਪੈਸੇ ਦਾ ਲਾਲਚ ਦਿੱਤਾ, ਰਾਜ ਦਾ ਲਾਲਚ ਦਿੱਤਾ ਤੇ ਕਿਹਾ, ਜਾਂ ਫਿਰ ਮੌਤ ਕਬੂਲ ਕਰ ਲਵੋ। ਮਹਾਰਾਜ ਨੇ ਜਦੋਂ ਲਾਲਚਾਂ ਨੂੰ ਠੋਕਰ ਮਾਰੀ ਹੈ, ਕਾਜੀ ਨੇ ਜਲਾਦ ਨੂੰ ਹੁਕਮ ਕੀਤਾ, ਜਲਾਦ ਦੀ ਚੱਲਦੀ ਤਲਵਾਰ ਮਹਾਰਾਜ ਦਾ ਸੀਸ ਧਰਤੀ ਉੱਤੇ ਇੰਜ ਡਿੱਗਾ ਵੀ।
ਸੀਸ ਗੁਰਾਂ ਦਾ ਧੜੋਂ ਵੱਖ ਹੋਇਆ, ਗੁਰਾਂ ਦਾ ਧੜੋਂ ਵੱਖ ਹੋਇਆ, ਧਰਤੀ ਨੇ ਛਾਤੀ ਲਾ ਲਿਆ, ਗੋਦ ਭਿੱਜ ਗਈ, ਭਿੱਜ ਗਈ ਖੂਨ ਨਾਲ ਸਾਰੀ, ਉਦੋਂ ਮਾਤ ਭੂਮੀ ਦੀ ਜੈ ਜੈਕਾਰ। ਕਾਰ ਅਰਸ਼ਾਂ ਤੇ ਹੋਈ ਹਾਹਾਕਾਰ, ਦੁਨੀਆ ਸੀ ਬੋਲਦੀ, ਬੋਲਦੀ, ਰੂਹ ਸੀ ਮਨੁੱਖਤਾ ਦੀ ਪਈ ਡੋਲਦੀ।
ਭਾਈ ਜੈਤਾ ਜੀ ਸਤਿਗੁਰਾਂ ਦਾ ਸੀਸ ਲੈਣ ਵਾਸਤੇ ਦਿੱਲੀ ਦੇ ਚਾਂਦਨੀ ਚੌਕ ਵਿੱਚ ਖੜਾ। ਲੱਕ ਦੇ ਨਾਲੋਂ ਚਾਦਰ ਖੋਲ੍ਹੀ ਹੈ, ਸਤਿਗੁਰਾਂ ਦਾ ਸੀਸ ਉਹ ਚਾਦਰ ਵਿੱਚ ਰੱਖਿਆ। ਸੀਸ ਨੂੰ ਸਿਰ ਉੱਤੇ ਚੱਕਣ ਤੋਂ ਪਹਿਲਾਂ ਪੈਰਾਂ ਵਿੱਚੋਂ ਜੋੜਾ ਉਤਾਰ ਦਿੱਤਾ, ਇਹ ਸੋਚ ਕੇ ਕਿ ਸ਼ਹੀਦਾਂ ਦੇ ਖੂਨ ਦੀ ਕਿਤੇ ਬੇਪੱਤੀ ਨਾ ਹੋ ਜਾਵੇ। ਸ਼ਹੀਦਾਂ ਦਾ ਖੂਨ ਬਹੁਤ ਪਵਿੱਤਰ ਹੁੰਦਾ ਹੈ। ਜਿਸ ਤਰ੍ਹਾਂ ਸੀਸ ਨੂੰ ਚਾਦਰ ਵਿੱਚ ਚੱਕ ਕੇ ਸੀਸ ਉੱਤੇ ਚੱਕਿਆ, ਸਿਰ ਉੱਤੇ ਚੱਕਿਆ ਤੇ ਅਨੰਦਪੁਰ ਨੂੰ ਤੁਰਨ ਦੀ ਤਿਆਰੀ ਕੀਤੀ ਹੈ ਜੀ।
ਲਾਲ ਲਹੂ ਦੀ ਹਨੇਰੀ ਬਣ ਗਈ, ਲਾਲ ਲਹੂ ਦੀ ਹਨੇਰੀ ਬਣ ਗਈ, ਪੈਰ ਵੇਖ ਜ਼ਾਲਮਾਂ ਦਾ ਉਦੋਂ ਸੂਰਜ, ਸੂਰਜ ਛੁਪਾਇਆ ਮੁਖੜਾ, ਫਿਰ ਭਾਈ ਜੈਤੇ ਨੇ ਸੀਸ ਗੁਰਾਂ ਦਾ, ਗੁਰਾਂ ਦਾ ਉਠਾਇਆ ਸਿਰ ਤੇ ਤੁਰਿਆ ਅਨੰਦਪੁਰ ਨੂੰ। ਜਾਵਦਾ ਜਾਵਦਾ ਬਾਣੀ ਸੱਚੇ ਸਤਿਗੁਰ ਦੀ ਮੁਖੋਂ ਗਾਵਦਾ, ਬਾਣੀ ਸੱਚੇ ਸਤਿਗੁਰ ਦੀ ਮੁਖੋਂ ਗਾਵਦਾ।
ਭਾਈ ਜੈਤਾ ਜੀ ਸੀਸ ਲੈ ਕੇ ਅਨੰਦਪੁਰ ਨੂੰ ਤੁਰੇ ਆਉਂਦੇ ਨੇ। ਪਹਾੜੀ ਰਸਤਾ ਹੋਣ ਦੇ ਕਾਰਨ ਪੈਰਾਂ ਵਿੱਚੋਂ ਖੂਨ ਵਗ ਰਿਹਾ, ਕੰਡਿਆਂ ਨਾਲ ਅੜ ਕੇ ਚੋਲਾ ਫਟ ਚੁੱਕਿਆ, ਪਰ ਭਾਈ ਜੈਤਾ ਜੀ ਠੋਕਰਾਂ ਮਾਰਦੇ ਹੋਏ, ਠੋਕਰਾਂ ਖਾਂਦੇ ਹੋਏ ਸਤਿਗੁਰਾਂ ਦੀ ਬਾਣੀ ਮਨ ਵਿੱਚ ਚੱਲਦੀ ਏ, ਅਨੰਦਪੁਰ ਨੂੰ ਤੁਰੇ ਆਉਂਦੇ ਨੇ।
ਮੌਤ ਵਰਗੀ ਹਨੇਰੀ ਰਾਤ ਸੀ, ਮੌਤ ਵਰਗੀ ਹਨੇਰੀ ਰਾਤ ਸੀ, ਝਾੜੀਆਂ ਸਰੀਰ ਪੱਛਿਆ ਲਹੂ ਪੈਰਾਂ ਚੋਂ, ਪੈਰਾਂ ਚੋਂ ਵਗਾਇਆ ਪੱਥਰਾਂ, ਠੇਡਾ ਵੱਜੇ ਜਦੋਂ ਡਿੱਗਦਾ ਫਿਰ ਸੀਸ ਨੂੰ, ਫਿਰ ਸੀਸ ਨੂੰ ਸੰਭਾਲ ਕੇ ਆਖਦਾ, ਲਾਜ ਰੱਖੋ ਸਤਿਗੁਰ ਜੀ ਮੇਰੀ, ਮੇਰੀ, ਰੱਖ ਕੇ ਮੈਂ ਓਟ ਤੋਰਿਆ ਇੱਕ ਤੇਰੀ, ਮੈਂ ਓਟ ਤੋਰਿਆ ਇੱਕ ਤੇਰੀ।
ਭਾਈ ਜੈਤਾ ਜੀ ਸਰਹੰਦ ਦੇ ਲਾਗੇ ਪੁੱਜੇ ਨੇ। ਹਰ ਪਿੰਡ ਵਿੱਚੋਂ ਢੋਲੀ ਆਵਾਜ਼ਾਂ ਦੇ ਰਿਹਾ ਕਿ ਜਿਹੜੇ ਸਤਿਗੁਰਾਂ ਦਾ ਸਰੀਰ ਅਤੇ ਸ਼ੀਸ਼ ਚੱਕ ਕੇ ਲੈ ਕੇ ਆਏ ਨੇ, ਉਹ ਹਕੂਮਤ ਦੇ ਬਾਗੀ ਨੇ। ਜੇ ਕੋਈ ਇਹਨਾਂ ਨੂੰ ਆਪਣੇ ਘਰ ਵਿੱਚ ਰਾਤ ਕਟਾਵੇਗਾ, ਰਾਤ ਬਿਤਾਵੇਗਾ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਜੇ ਕੋਈ ਇਹਨਾਂ ਦੀ ਖਬਰ ਦੇਵੇਗਾ, ਉਹਨਾਂ ਨੂੰ ਸਰਕਾਰ ਵੱਲੋਂ ਇਨਾਮ ਦਿੱਤੇ ਜਾਣਗੇ। ਇਹ ਆਵਾਜ਼ਾਂ ਹਰ ਪਿੰਡ ਵਿੱਚੋਂ ਭਾਈ ਸਾਹਿਬ ਦੇ ਕੰਨਾਂ ਵਿੱਚ ਪੈ ਰਿਹਾ।
ਇੱਕ ਡਰ ਸਰਕਾਰ ਦਾ ਮਾਰੇ, ਡਰ ਸਰਕਾਰ ਦਾ ਮਾਰੇ। ਦੂਜਾ ਸਤਕਾਰ ਸੀਸ ਦਾ, ਤੀਜਾ ਜ਼ੋਰ ਸੀ, ਤੀਜਾ ਜ਼ੋਰ ਸੀ ਨੀਂਦ ਨੇ ਪਾਇਆ, ਚੌਥਾ ਸੀ ਪਹਾੜੀ ਰਸਤਾ, ਥੱਕ ਟੁੱਟ ਕੇ, ਟੁੱਟ ਕੇ ਜ਼ਮੀਨ ਉੱਤੇ ਡਿੱਗਿਆ, ਛਾਤੀ ਉੱਤੇ ਸੀਸ ਰੱਖ ਕੇ ਪੈ ਗਿਆ, ਪੈ ਗਿਆ। ਭਾਈ ਜੈਤਾ ਸਿੱਖ ਗੁਰਾਂ ਦਾ ਬਾਜ਼ੀ ਲੈ ਗਿਆ, ਭਾਈ ਜੈਤਾ ਸਿੱਖ ਗੁਰਾਂ ਦਾ ਬਾਜ਼ੀ ਲੈ ਗਿਆ, ਹੋ ਬਾਜ਼ੀ ਲੈ ਗਿਆ, ਹੋ ਬਾਜ਼ੀ ਲੈ ਗਿਆ।
ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਇਹ ਜੋ ਢਾਡੀ ਜੱਥਾ ਗਿਆਨੀ ਸੋਹਣ ਸਿੰਘ ਸੀਤਲ ਢਾਡੀ ਕਵੀਸ਼ਰ ਗੁਰਮਤਿ ਮਿਸ਼ਨਰੀ ਕਾਲਜ ਤੋਂ ਆਇਆ ਹੈ, ਉਸ ਕਾਲਜ ਵਿੱਚ ਢਾਡੀ ਅਤੇ ਕਵੀਸ਼ਰ ਕਲਾ ਦੀ ਸਿੱਖਿਆ ਦਿੱਤੀ ਜਾਂਦੀ ਹੈ। ਹਜੇ ਤੱਕ ਦਾਖਲਾ ਜਾਰੀ ਹੈ। ਜੇ ਕਿਸੇ ਨੇ ਸਿੱਖਿਆ ਲੈਣੀ ਹੋਵੇ, ਉਹ ਜਾ ਕੇ ਪ੍ਰਿੰਸੀਪਲ ਸਾਹਿਬ ਨਾਲ ਗੱਲ ਕਰ ਸਕਦਾ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਗੱਜ ਕੇ ਆਖੋ।